ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਵਾ ਜੀ, ਬੁਰਾਈ ਦੇ ਉੱਤੇ ਅਛਾਈ ਦੀ ਜਿੱਤ ਦਾ ਪ੍ਰਤੀਕ Dusshera ਤਿਉਹਾਰ ਕੱਲ੍ਹ 2 ਅਕਤੂਬਰ ਨੂੰ ਆਉਣ ਜਾ ਰਿਹਾ, ਜਿਹਨੂੰ ਲੈ ਕੇ ਜਿੱਥੇ ਸਾਡਾ ਸਮੁੱਚਾ ਦੇਸ਼ ਉਤਸ਼ਾਹ, ਉਲਾਸ ਤੇ ਸ਼ਰਧਾ ਦੇ ਰੰਗ ਦੇ ਵਿੱਚ ਰੰਗਿਆ ਹੋਇਆ, ਉੱਥੇ ਸਾਡੇ ਖੰਨੇ ਸ਼ਹਿਰ ਦੇ ਵਿੱਚ ਵੀ ਤਿਆਰੀਆਂ ਨੇ ਜਿਹੜੀਆਂ ਪੂਰੀਆਂ ਮੁਕੰਮਲ ਹੋ ਚੁੱਕੀਆਂ ਨੇ। ਅੱਜ AV18 ਦੀ ਟੀਮ ਸਪੈਸ਼ਲੀ ਪਹੁੰਚੀ ਹੈ ਜੀ ਸ਼੍ਰੀ ਰਾਮ ਵਿਜੇ ਦਸ਼ਮੀ ਮਹੋਤਸਵ Dusshera ਕਮੇਟੀ ਤੇ, ਜਿਨ੍ਹਾਂ ਦੇ ਵੱਲੋਂ ਕਿ ਇਸ ਵਾਰੀ ਗ੍ਰੀਨਲੈਂਡ ਦੇ ਓਪੋਜ਼ਿਟ GT road ਦੇ ਉੱਤੇ Dusshera ਵਾ ਜਿਹੜਾ ਸੈਲੀਬ੍ਰੇਟ ਕੀਤਾ ਜਾ ਰਿਹਾ ਵਾ। ਆਓ ਜਾਣਦੇ ਹਾਂ, ਸਾਡੇ ਨਾਲ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬਾਨ, ਅਹੁਦੇਦਾਰ ਤਾਂ ਨਹੀਂ ਕਹਿ ਸਕਦੇ, ਖੁਦ ਕਹਿੰਦੇ ਹੁੰਦੇ ਨੇ ਕਿ ਸਾਨੂੰ ਆਹਲੂਵਾਲੀਆ ਸਾਹਿਬ ਸੇਵਾਦਾਰ ਕਿਹਾ ਕਰੋ। ਤਾਂ ਆਓ ਪਹਿਲਾਂ ਸੇਵਾਦਾਰ ਮਿੰਕੂ ਜੀ ਤੋਂ ਹੀ ਸ਼ੁਰੂ ਕਰਦੇ ਹਾਂ। ਸਰ, ਹੋ ਚੁੱਕਿਆ ਜੀ ਪੂਰਾ ਸਿਸਟਮ ਹੈ ਜਿਹੜਾ ਅਪ ਟੂ ਡੇਟ ਹੋ ਚੁੱਕਿਆ, ਤੇ ਕੀ ਸ਼ਹਿਰ ਵਾਸੀਆਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਅਸੀਂ ਦੁਸ਼ਹਿਰੇ ਦਾ ਜਿਹੜਾ ਆਗਮਨ ਹੈ ਸ਼ੁਰੂ ਹੋ ਚੁੱਕਿਆ ਹੈ। ਗਰਾਊਂਡ ਦੇ ਵਿੱਚ ਪੁਤਲੇ ਪਹੁੰਚ ਚੁੱਕੇ ਨੇ ਔਰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵਿੱਕੀ ਜੀ, ਤੁਸੀਂ ਆਪਣੇ ਕੈਮਰੇ ਮਾਧਿਅਮ ਰਾਹੀਂ ਸ਼ਹਿਰ ਵਾਸੀਆਂ ਨੂੰ ਪੁਤਲੇ ਵੀ ਸਾਡੇ ਖੜ੍ਹੇ ਹੋ ਚੁੱਕੇ ਜਿਹੜੇ ਉਹ ਵੀ ਦਿਖਾਓ। ਔਰ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਣਾ ਚਾਹੁੰਦਾ ਸਾਰਿਆਂ ਨੂੰ, ਜੋ ਮੈਂ ਵਾਅਦਾ ਕੀਤਾ ਸੀ ਵੀ 120 ਫੁੱਟ ਉਚਾਈ ਜੋ ਪੁਤਲਿਆਂ ਦੀ ਹੋਊਗੀ ਸਾਡੀ, ਉਹ ਵੀ ਤੁਸੀਂ ਦੇਖ ਸਕਦੇ ਹੋ ਸਾਰੇ। ਔਰ ਇੱਕ ਇਤਿਹਾਸ ਦੇ ਵਿੱਚ ਸ਼ਹਿਰ 'ਚ ਅਸੀਂ ਕੁਛ ਇੱਕ ਚੀਜ਼ ਤੁਹਾਡੇ ਤੋਂ ਛੁਪਾਈ ਸੀ, ਉਹ ਅੱਜ ਮੈਂ ਕਲੀਅਰ ਕਰਨਾ ਦਿਖਾਉਣਾ ਵੀ ਚਾਹੁੰਦਾ ਤੁਹਾਨੂੰ। ਅਸੀਂ ਜੋ ਰਾਵਣ ਦਾ ਚਿਹਰਾ ਹੈ, ਦੋ 10 ਉਹਦੇ ਮੂੰਹ ਬਣੇ ਹੋਏ ਨੇ, ਉਹਨਾਂ ਦਾ ਸਾਈਜ਼ ਇੱਕੋ ਸਾਰ ਹੈ। ਇਹ ਵੀ ਖੰਨੇ ਦੇ ਵਿੱਚ ਇਹ ਪਹਿਲੀ ਵਾਰ ਹੋਇਆ। ਇਹ ਵੀ ਸ਼ਹਿਰ ਵਾਸੀਆਂ ਨੂੰ ਇਸ ਵਾਰੀ ਦੇਖਣ ਨੂੰ, ਨਵੀਂ ਚੀਜ਼ ਦੇਖਣ ਨੂੰ ਮਿਲੂਗੀ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਉਰੇ ਸ਼ਹਿਰ ਵਾਸੀ ਘਰੋਂ ਨਿਕਲੋ, ਸਾਰੇ ਗਰਾਊਂਡ ਦੇ ਵਿੱਚ ਆਓ, ਉਰੇ ਆ ਕੇ ਤੁਸੀਂ ਤਿਉਹਾਰ ਦਾ ਆਨੰਦ ਮਨਾਓ। ਜੈ ਵਿੱਕੀ ਜੀ, ਜ਼ਰੂਰ ਪਲੀਜ਼ ਇੱਕ ਮੇਰੀ ਬੇਨਤੀ ਹੈ ਸਾਰਿਆਂ ਨੂੰ, ਜ਼ਰੂਰ ਇੱਕ ਵਾਰ ਪੁਤਲੇ ਦੀ ਜ਼ਰੂਰ ਦਿਖਾਓ। ਔਰ ਜੋ ਮੈਂ ਤੁਹਾਨੂੰ ਕਿਹਾ 10 ਚਿਹਰੇ ਇੱਕ ਸਾਰ ਦੇ ਨੇ, ਇੱਕੋ ਸਾਈਜ਼ ਹੈ, ਉਹ ਵੀ ਜ਼ਰੂਰ ਇੱਕ ਵਾਰੀ ਤੁਸੀਂ ਆਪਣੇ ਕੈਮਰੇ ਰਾਹੀਂ ਜ਼ਰੂਰ ਦਿਖਾਓ। ਜੈ।
Thank you very much ਜੀ। ਸਾਡੇ ਨਾਲ ਹੋਰ ਵੀ ਸੇਵਾਦਾਰ ਸਾਹਿਬਾਨ ਖੜ੍ਹੇ ਨੇ। ਸਰ, ਆਪਾਂ ਦੇਖਿਆ ਵਾ ਕਿ ਸਾਡੇ ਸਨਾਤਨ ਦੇ ਪ੍ਰਮੁੱਖ ਤਿਉਹਾਰਾਂ ਚੋਂ ਇੱਕ ਇਹ ਤਿਉਹਾਰ ਹੈ ਤੇ ਤਿਆਰੀਆਂ ਲਗਭਗ ਮੁਕੰਮਲ ਹੋ ਚੁੱਕੀਆਂ ਨੇ। ਮੇਨ ਗੱਲ ਹੈ ਜਿਹੜੇ ਗਾਇਕ ਸਾਹਿਬਾਨ ਨੇ, Kanwar grewal ਸਾਹਿਬ ਆਪਣੀ ਸੂਫੀ ਤੇ ਸਾਫ਼ ਸੁਥਰੀ ਗਾਇਕੀ ਕਰਕੇ ਜਾਣੇ ਜਾਂਦੇ ਨੇ, ਇਹ ਵੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਉਪਲਬਧੀ ਹੈ। ਤਾਂ ਸਰ, ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕੱਲ੍ਹ ਦੇ ਸ਼ੁਭ ਦਿਹਾੜੇ ਤੇ?
ਜੈ ਸ਼੍ਰੀ ਰਾਮ ਜੀ। ਜਿਵੇਂ ਕਿ ਤੁਹਾਨੂੰ ਪ੍ਰਧਾਨ ਜੀ ਨੇ ਦੱਸਿਆ ਹੀ ਹੈ ਜੀ, ਸਾਰੀ ਪੂਰੀ ਤਿਆਰੀ ਹੋ ਚੁੱਕੀ ਹੈ ਜੀ। ਪੁਤਲੇ ਖੜ੍ਹੇ ਹੋ ਚੁੱਕੇ ਹੈ, ਮੰਚ ਤਿਆਰ ਹੈ ਜੀ, ਸਿੰਗਰ ਦੀ ਸਟੇਜ ਤਿਆਰ ਹੈ ਜੀ। ਤੁਹਾਡਾ ਸਭ ਦਾ ਇੰਤਜ਼ਾਰ ਹੈ। ਅਸੀਂ ਸਪੈਸ਼ਲ thanks ਕਰਨਾ ਚਾਹੁੰਦੇ ਹਾਂ ਆਜ਼ਾਦ ਟੈਂਟ ਸਰਵਿਸ ਦਾ, ਬਿੱਟੂ ਭਾਜੀ ਦਾ, ਜਿਨ੍ਹਾਂ ਨੇ ਆਪਣੀ ਸਾਊਂਡ ਦੀ ਸਾਨੂੰ ਸੇਵਾ ਦਿੱਤੀ। YNB group Khanna ਜੀ, ਇਹਨਾਂ ਦੇ ਸਹਿਯੋਗ ਦੇ ਨਾਲ ਇਹ ਮੇਲਾ ਅਸੀਂ ਭਰਿਆ ਹੈ। ਬਾਕੀ ਹੁਣ ਤੁਹਾਡਾ ਇੰਤਜ਼ਾਰ ਰਹੂਗਾ ਜੀ। ਜ਼ਰੂਰ ਸਾਰੇ ਜਾਣੇ ਹੁੰਮ ਹੁਮਾ ਕੇ ਪਹੁੰਚੋ ਜੀ, ਵਿਦ ਫੈਮਿਲੀ ਪਹੁੰਚੋ। ਬਹੁਤ ਵਧੀਆ ਅਰੇਂਜਮੈਂਟ ਹੈ ਜੀ, ਬਹੁਤ ਵਧੀਆ ਤਿਆਰੀ ਹੈ ਜੀ। ਜੈ ਸ਼੍ਰੀ ਰਾਮ।
Thank you very much ਜੀ। ਸਾਡੇ ਨਾਲ ਅਨਮੋਲ ਪੁਰੀ ਸਾਹਿਬ ਵੀ ਖੜ੍ਹੇ ਨੇ। ਪੁਰੀ ਸਾਹਿਬ, ਆਪਾਂ ਦੇਖਿਆ ਹੋਇਆ ਕਿ ਇਸ ਵਾਰੀ ਲਲਹੇੜੀ ਰੋਡ ਦੀ ਬਜਾਏ ਨਵੀਂ ਵੈਨਿਊ ਸਿਲੈਕਟ ਕੀਤਾ ਗਿਆ, ਤਿਆਰੀਆਂ ਨੇ ਆਲਮੋਸਟ ਪੂਰੀਆਂ ਮੁਕੰਮਲ ਹੋ ਚੁੱਕੀਆਂ ਨੇ ਜੀ, ਤੇ ਸਾਡੇ ਸਨਾਤਨ ਦਾ ਸਭ ਤੋਂ ਪ੍ਰਮੁੱਖ ਤਿਉਹਾਰ ਹੈ ਇਹ। ਤਾਂ ਸਰ, ਤੁਸੀਂ ਸਾਡੇ ਮਾਧਿਅਮ ਰਾਹੀਂ ਚੈਨਲ ਦੇ ਕੀ ਕਹਿਣਾ ਚਾਹੋਗੇ?
ਦੇਖੋ ਆਹਲੂਵਾਲੀਆ ਜੀ, ਸਭ ਤੋਂ ਪਹਿਲਾਂ ਤੁਹਾਨੂੰ ਤੇ ਵਿੱਕੀ ਨੂੰ ਤੁਹਾਡੇ ਆਉਣ 'ਤੇ ਸਾਡੇ ਵੱਲੋਂ ਜੀ ਆਇਆਂ ਨੂੰ, ਜੈ ਸ਼੍ਰੀ ਰਾਮ।
ਦੇਖੋ, ਸਾਰੀ ਤਿਆਰੀ ਸਾਡੇ ਵੱਲੋਂ ਮੁਕੰਮਲ ਹੋ ਚੁੱਕੀਆਂ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਸ ਕੁਛ ਨਵਾਂ ਅਸੀਂ ਲੈ ਕੇ ਆਏ ਹਾਂ, 10 ਦੇ 10 ਜਿਹੜੇ ਹੈਗੇ ਨੇ ਉਹ ਇੱਕੋ ਇੱਕ ਸਾਰ ਦੇ ਨੇ ਅਤੇ ਉਸ ਤੋਂ ਇਲਾਵਾ ਥੋੜ੍ਹਾ ਜਿਹਾ ਹਨੇਰਾ ਹੋਣ ਦੇ ਉੱਤੇ ਇਹਦੇ ਵਿੱਚ LED lights ਅਸੀਂ ਇੰਸਟਾਲ ਕਰਵਾਈਆਂ ਨੇ। ਜਿਵੇਂ ਉਹਦਾ ਮੁਕਟ ਹੈ ਜਾਂ ਉਹਦੀ ਬੋਡੀ ਦੇ ਸਾਈਡਸ ਨੇ, ਉਹ LED ਵੀ ਲਾਈਟਸ ਨਾਲ ਰਾਤ ਨੂੰ ਜਗਮਗਾਉਣਗੀਆਂ। ਅਤੇ ਉਸ ਤੋਂ ਇਲਾਵਾ ਕੱਲ੍ਹ ਇੱਕ ਜਿਹੜੀ ਇਹਦੀ ਆਤਿਸ਼ਬਾਜ਼ੀ ਹੈ, ਉਹ ਇੱਕ ਅਸੀਂ ਨਵੇਂ ਇੱਕ ਡਿਫਰੈਂਟ ਤਰੀਕੇ ਨਾਲ ਲੈ ਕੇ ਆ ਰਹੇ ਹਾਂ। ਜਿਵੇਂ ਅੱਜ ਕੱਲ੍ਹ ਕੋਲਡ ਅਨਾਰ ਚੱਲਦੇ ਨੇ ਹੈ ਨਾ, ਅਤੇ ਜਾਂ ਉਹਦੇ ਸ਼ੋਟਸ ਚੱਲਦੇ ਨੇ, ਉਹ ਉਹਦੇ ਵਿੱਚ ਰਾਵਣ ਦੇ ਪੁਤਲੇ ਦੇ ਵੀ ਅਸੀਂ ਇੰਸਟਾਲ ਕਰਵਾਈਆਂ ਨੇ, ਜਿਹੜਾ ਕਿ ਰਾਵਣ ਦੇ ਦਹਨ ਤੋਂ ਪਹਿਲਾਂ ਇੱਕ ਅਦਭੁਤ ਮਤਲਬ ਕਿ ਸ਼ੋਅ ਦੀ ਤਰ੍ਹਾਂ ਤੁਸੀਂ ਦੇਖਣ ਨੂੰ ਮਿਲੂਗਾ।
ਜਿਵੇਂ ਕਿ ਸਰ ਨੇ ਕਿਹਾ ਵਾ, ਭਵਿਆ ਦਿਵਿਆ ਤੇ ਦਰਸ਼ਨੀय ਭਰਿਆ Dusshera ਵਾ ਜਿਹੜਾ ਉਹ ਤੁਹਾਨੂੰ ਦੇਖਣ ਨੂੰ ਮਿਲੂਗਾ। ਸਾਡੇ ਨਾਲ ਜੋਸ਼ੀ ਸਾਹਿਬ ਵੀ ਖੜੇ ਨੇ। ਜੋਸ਼ੀ ਸਾਹਿਬ, ਤੁਸੀਂ ਸਾਡੇ ਚੈਨਲ ਦੇ ਰਾਹੀਂ, ਕਿਉਂਕਿ ਇਸ ਵਾਰੀ ਵੈਨਿਊ ਨਵਾਂ ਵਾ ਜੀ, ਕਮੇਟੀ ਦੇ ਦੁਆਰਾ ਲਲਹੇੜੀ ਰੋਡ ਛੱਡ ਕੇ ਇਹ ਜਗ੍ਹਾ ਨੂੰ ਸਿਲੈਕਟ ਕੀਤਾ ਗਿਆ, ਕਈਆਂ ਨੂੰ ਨਹੀਂ ਪਤਾ ਲੱਗਿਆ, ਤਾਂ ਇੱਕ ਵਾਰੀ ਐਡਰੈਸ ਪ੍ਰੋਪਰ ਤੇ ਕੀ ਤੁਸੀਂ ਟਾਈਮਲਾਈਨ ਦੇ ਉੱਤੇ ਸਾਡੇ ਚੈਨਲ ਰਾਹੀਂ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਹਰਪ੍ਰੀਤ ਜੀ ਤੇ ਵਿੱਕੀ ਜੀ, AV18 ਦੀ ਟੀਮ ਨੂੰ ਅਸੀਂ ਇੱਥੇ ਆਇਆਂ ਦਾ ਸਵਾਗਤ ਕਰਦੇ ਹਾਂ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਜਿਹੜਾ ਸਾਡਾ ਵੈਨਿਊ ਚੇਂਜ ਹੋਇਆ, ਪਿਛਲੇ 3 ਦੁਸਹਿਰੇ ਅਸੀਂ ਲਲਹੇੜੀ ਰੋਡ ਤੇ ਲਗਾਏ ਸੀ ਤੇ ਹੁਣ ਵੈਨਿਊ ਚੇਂਜ ਹੋ ਕੇ ਗ੍ਰੀਨਲੈਂਡ ਹੋਟਲ ਦੇ ਬਿਲਕੁਲ ਆਪੋਜ਼ਿਟ, ਹੁਸ਼ਿਆਰਪੁਰ ਆਟੋਮੋਬਾਈਲ ਦੇ ਬਿਲਕੁਲ ਨਾਲ ਇਹ ਬਹੁਤ ਖੁੱਲੀ ਜਗ੍ਹਾ 22 ਏਕੜ ਲਗਭਗ, ਜਿਹਦੇ ਵਿੱਚ ਇਹ Dusshera ਲੱਗਣ ਜਾ ਰਿਹਾ। ਤੇ ਸਵੇਰੇ ਜਿੱਦਾਂ ਤੁਸੀਂ ਸਾਰੇ KHANNA ਵਾਸੀ ਸਾਂਝੀ ਤਾਰਨ ਆਉਂਦੇ ਹੋ, ਮੱਥਾ ਟੇਕਣ ਆਉਂਦੇ ਹੋ, ਜੌਂ ਤਾਰਨ ਆਉਂਦੇ ਹੋ ਸੂਏ ਦੇ ਵਿੱਚ, ਸੂਏ ਦੇ ਵੀ ਬਿਲਕੁਲ ਨਾਲ ਹੈ ਇਹ। ਤੇ ਸਵੇਰੇ ਹੀ ਦਰਸ਼ਨ ਕਰਕੇ ਜਾਓ। ਬਹੁਤ ਅੱਛੀ ਪੁਤਲੇ ਬਣੇ ਨੇ। ਅਸੀਂ ਪਹਿਲਾਂ ਦੱਸ ਚੁੱਕੇ ਸਾਡੇ ਪ੍ਰਧਾਨ ਜੀ ਕਿ ਜਿੱਦਾਂ ਸਾਰੇ ਫੇਸ ਉਹਨਾਂ ਦੇ ਦਸੇ ਫੇਸ ਇੱਕੋ ਜਿੰਨੇ ਨੇ, ਸਾਈਜ਼ 120 ਫੁੱਟ ਤੇ LED ਤੇ ਨਾਲ ਹੀ ਉਹਦੇ ਬਹੁਤ ਗਜ਼ਬ ਦੀ ਆਤਿਸ਼ਬਾਜ਼ੀ, ਬਹੁਤ ਹੀ ਦੇਖਣ ਵਾਲਾ Dusshera ਹੋਊਗਾ। ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਆ ਕੇ ਇੱਥੇ ਦੁਸ਼ਹਿਰੇ ਦਾ ਆਨੰਦ ਲਓ। ਧੰਨਵਾਦ ਜੀ।
Thank you very much ਜੀ। ਤੁਸੀਂ ਮੇਰੇ ਪਿੱਛੇ ਸਾਰੀਆਂ ਤਿਆਰੀਆਂ ਦੇਖ ਸਕਦੇ ਹੋ, ਮੰਚ ਨੇ ਤਿਆਰ ਹੋ ਚੁੱਕੇ ਨੇ, ਸਟੇਜਾਂ ਲੱਗ ਚੁੱਕੀਆਂ ਨੇ ਜੀ। ਉਸ ਤੋਂ ਬਾਅਦ ਜਿਹੜੀ ਗਾਇਕ ਸਾਹਿਬ ਦੀ ਸਟੇਜ ਆ ਉਹ ਅੱਡ ਹੈ ਜੀ, ਤੇ ਜਿੱਥੇ ਮੇਨ ਪ੍ਰਮੁੱਖ VIP ਜਾਂ ਆਮ ਪਬਲਿਕ ਨੇ ਆਉਣਾ, ਸਾਰਾ ਹੀ ਪ੍ਰੋਪਰ ਪਾਰਕਿੰਗ ਦਾ ਜਿਹੜਾ ਸਿਨਾਰੀਓ ਉਹਨੂੰ ਬੜਾ ਸਿਸਟਮੈਟਿਕਲੀ ਢੰਗ ਨਾਲ ਰੱਖਿਆ ਹੋਇਆ। ਐਂਟਰੈਂਸ ਪੁਆਇੰਟ 3 ਰੱਖੇ ਗਏ ਨੇ ਜੀ। ਤਾਂ ਅਸੀਂ ਵੀ ਇਹੀ ਬੇਨਤੀ ਕਰਦੇ ਹਾਂ ਕਿ ਇਸ ਪ੍ਰਮੁੱਖ ਸਨਾਤਨੀ ਤਿਉਹਾਰ ਦੇ ਉੱਤੇ ਜ਼ਰੂਰ ਆਓ, ਆਪਣੇ ਘਰ, ਆਪਣੇ ਪਰਿਵਾਰ, ਆਪਣੇ ਬੱਚਿਆਂ ਨਾਲ ਆਓ, ਤਾਂ ਕਿ ਆਪਾਂ ਉਹਨਾਂ ਨੂੰ ਆਪਣੇ ਸਨਾਤਨ ਦੇ ਨਾਲ ਜੋੜ ਸਕੀਏ। ਜੈ ਸ਼੍ਰੀ ਰਾਮ ਜੀ।